ਪੰਜਾਬ ਦੇ ਸਿਹਤ ਤੇ ਪਰਿਵਾਰ ਭਲਾਈ ਬਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਅੱਜ ਹਲਕਾ ਡੇਰਾ ਬਾਬਾ ਨਾਨਕ ਦੇ ਵਿਧਾਇਕ ਸਰਦਾਰ ਗੁਰਦੀਪ ਸਿੰਘ ਦਾਵਾ ਦੇ ਨਾਲ ਜ਼ਿਲ੍ਹਾ ਗੁਰਦਾਸਪੁਰ ਦੇ ਹਰ ਪਿੰਡ ਇਲਾਕਿਆਂ ਦਾ ਦੌੜਾ ਕੀਤਾ ਗਿਆ ਇਸ ਮੌਕੇ ਉਹਨਾਂ ਨੇ ਕਲਨੌਰ ਤੋਂ ਇਲਾਵਾ ਪਿੰਡ ਨੜਾਂ ਵਾਲੀ ਮਛਰਾਲਾ ਪੱਖੋਕੇ ਅਤੇ ਡੇਰਾ ਬਾਬਾ ਨਾਨਕ ਵਿਖੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਗਾਏ ਗਏ ਰਾਤ ਕੈਂਪਾਂ ਵਿੱਚ ਸਿਹਤ ਵਿਭਾਗ ਵੱਲੋਂ ਦਿੱਤੀਆਂ ਜਾ ਰਹੀਆਂ ਸਿਹਤ ਸੇਵਾਵਾਂ ਦਾ ਜਾਇਜ਼ਾ ਲਿਆ ਗਿਆ ਇਸ ਵਕਤ ਡਾਕਟਰ ਬਲਬੀਰ ਸਿੰਘ ਨੇ ਹਰ ਪ੍ਰਭਾਵਿਤ ਖੇਤਰਾਚੋ ਰਾਹਤ ਕੈਂਪਾਂ ਵਿੱਚ ਪਹੁੰਚੇ ਵਿਅਕਤੀਆਂ ਨੂੰ ਰਾਸਮਗਰੀ ਵੰਡੀ ਗਈ ਅਤੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਸੰਕਟ ਦੀ ਘੜੀ ਵਿੱਚ ਪੰਜਾਬ ਸਰਕਾਰ ਉਹਨਾਂ ਦੇ ਨਾਲ ਹੈ ਉਹਨਾਂ ਕਿਹਾ ਕਿ ਹਰ ਪ੍ਰਭਾਵਿਤ ਖੇਤਰਾ ਵਿੱਚ ਸਿਹਤ ਵਿਭਾਗ ਵੱਲੋਂ ਲੋਕਾਂ ਨੂੰ ਸਿਹਤ ਸੇਵਾਵਾਂ ਦੇਣ ਲਈ ਕੋਈ ਕਸਰ ਬਾਕੀ ਨਹੀਂ ਰਹਿਣ ਦਿੱਤੀ ਜਾਵੇਗੀ ਆਓ ਸੁਣਾਉਂਦੇ ਹਾਂ ਕੀ ਕਹਿੰਦੇ ਹਨ ਮੰਤਰੀ ਬਲਵੀਰ ਸਿੰਘ ਜੀ ਸੇਸਵਰੀ ਜੀ ਜਿਹੜੇ ਤੁਹਾਡੇ ਜਿੰਨੇ ਖਾਸ ਕਰਕੇ ਜਿਹੜੇ ਬਾਰਡਰ ਤੇ ਲਿਆ ਉੱਥੇ ਹੜਾਂ ਦੀ ਬਹੁਤ ਜ਼ਿਆਦਾ ਮਾਰ ਪਈ ਆ ਮੈਂ ਫਰਾਂਕਪੋਰਟ ਗੁਰਦਾਸਪੁਰ ਪਹੁੰਚਿਆ ਮੈਂ ਫਰਾਂਕਪੋਰਟ ਕਵਰ ਕਰਕੇ ਆਇਆ ਇਸ ਤੋਂ ਪਹਿਲਾਂ ਮੈਂ ਕੂਰਤਲਾ ਤਰਨਤਾਰਨ ਫਾਜ਼ੁਲਕਾ ਫਰੋਸਪੁਰ ਸਾਰੇ ਜਿਲ੍ਹਿਆਂ ਦੇ ਵਿੱਚ ਜਾ ਕੇ ਆਇਆ ਔਰ ਹਰ ਜਗ੍ਹਾ ਤੇ ਜਿਹੜਾ ਹੈਗਾ ਉਹ ਮਤਲਬ ਫਸਲਾਂ ਦਾ ਨਕਸ਼ਾ ਤਾਂ ਰਹੀ ਆ ਲੋਕਾਂ ਦੀ ਫਸਲ ਵੀ ਗਈ ਹੈ ਔਰ ਉਹਦੇ ਨਾਲ ਨਾਲ ਕਈ ਜਗ੍ਹਾ ਤੇ ਜ਼ਮੀਨ ਵੀ ਗਈ ਹੈ ਖੇਤ ਨਹੀਂ ਲੱਭਦਾ ਉੱਥੇ ਖੇਤ ਨਹੀਂ ਰਿਹਾ ਹੈਗਾ ਔਰ ਇਸੇ ਤਰ੍ਹਾਂ ਜਿਹੜਾ ਹੁਣ ਤੁਹਾਡੇ ਐਤਵਾਰ ਤੱਕ ਤਾਂ ਜਿਹੜੇ ਸੀਗੇ ਤੁਹਾਡੇ ਮਤਲਬ ਜਿਹੜੇ ਗੁਰਦਾਸਪੁਰ ਔਰ ਪਠਾਨਕੋਟ ਅੰਮ੍ਰਿਤਸਰ ਚ ਉਹਨੇ ਹਾਲਾਤ ਨਹੀਂ ਸੀ ਬਟ ਜਿਹੜਾ ਉਸ ਤੋਂ ਬਾਅਦ بارش ਹੋਈ ਹੈ ਉਸ ਤੋਂ ਬਾਅਦ ਜਿਹੜਾ ਪਾਣੀ ਆਇਆ ਇੱਧਰ ਦੀ ਹਾਲਾਤ ਉੱਧਰ ਨਾਲੋਂ ਵੀ ਖਰਾਬ ਹੋ ਗਿਆ ਬਹੁਤ ਜ਼ਿਆਦਾ ਦੋਨੋਂ ਪਾਸੇ ਬਹੁਤ ਹਾਲਾਤ ਖਰਾਬ ਹੋ ਗਏ ਔਰ ਕੱਲ ਵੀ ਮੈਂ ਸਾਰੇ ਪਠਾਨਕੋਟ ਚ ਦੇਖਿਆ ਵੀ ਸੜਕਾਂ ਦਾ ਪੁਲਾਂ ਦਾ ਜ਼ਮੀਨ ਦਾ ਖੇਤੀਬਾੜੀ ਦਾ ਲੋਕਾਂ ਦੇ ਘਰਾਂ ਦਾ ਜਿਹੜਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਜਿਹਦਾ ਕਿ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ ਜ਼ਮੀਨ ਤੇ ਆ ਕੇ ਪਤਾ ਲੱਗਦਾ ਇਹਦੇ ਵਾਸਤੇ ਸਰਕਾਰ ਨੇ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖਪਤੀ ਸਾਹਿਬ ਸਾਰੇ ਮੰਤਰੀ ਔਰ ਐਮਐਲਏ ਸਾਹਿਬਾਨ ਔਰ ਪੂਰੇ ਜ਼ਿਲ੍ਹੇ ਦੇ ਸਾਡੇ ਅਫਸਰ ਸਹਿਬਾਨ ਸਾਰੇ ਵਿਭਾਗਾਂ ਦੇ ਉਹ ਤਨਦੇਹੀ ਨਾਲ ਲੋਕਾਂ ਦੀ ਸੇਵਾ ਕਰ ਰਹੇ ਆ ਬੜੇ ਔਖੇ ਹਾਲਾਤ ਹੈ ਜ਼ਿਆਦਾ ਪਾਣੀ ਮਾਚਲ ਤੋਂ ਔਰ ਜੰਮੂ ਜੰਮੂ ਤੋਂ ਆਇਆ ਹੋਇਆ ਸੂਚਿਤ ਹੋ ਪਿਛੋਕਾ ਬਾਂਦ ਨੇ ਜਿਹੜਾ ਪਰਬਤ ਸੀ ਜਦੋਂ 2 ਲੱਖ 2 ਕਿਊਸਟ ਆ ਗਿਆ ਬਣਾ ਜਿਹੜੀ ਰਾਜ ਆਪਦੀ 35 ਲੱਖ ਤੇ 2 ਲੱਖ ਕਿਊਸਟ ਆ ਗਿਆ ਉਹਨਾਂ ਨੇ ਕਿਊਸਟ ਬੰਦ ਨਹੀਂ ਹੋਰਤਾ ਉਹਦੇ ਵਾਸਤੇ ਪਹਿਲਾ ਰੈਸਕਿਊ ਹੈਗਾ ਉਹ ਫੌਜ ਨੇ ਐਨਡੀਆਰ ਐਫਐਸਟੀਆਰ ਪਰ ਲੋਕਾਂ ਨੇ ਐਨਜੀਓਜ਼ ਨੇ ਵੀ ਹੋਰਾਂ ਮਿਲ ਕੇ ਜਿਹੜਾ ਬਾਬਾ ਬਲੂ ਸਖੀ ਜਵਾਬ ਰੋਡਸ ਵੈਰਾ ਰੋਡ ਵੀ ਜਿਹੜੇ ਹਾਫ ਸਾਈਡ ਪਰ ਪੂਰਨ ਰੈਸਕਿਊ ਉਹਨਾਂ ਜਿਹੜਾ ਰਲੀਫ ਵਾਇਰਜ਼ ਹੈ ਜਿਹੜੀ ਮੇਰੀ ਡਿਊਟੀ ਹੈ ਬਾਕੀ ਸਾਰੇ ਮੇਰੇ ਜਿਹੜੇ ਸਹਿਯੋਗੀ ਆ ਉਹ ਕੋਈ ਐਨੀਮਲ ਸਵਿੰਡਲੀ ਵਾਲਾ ਉਹਨਾਂ ਦਾ ਇਲਾਜ ਕਰ ਰਿਹਾ ਇੱਥੇ ਵੀ ਕੰਮ ਲੱਗਾ ਸਾਡਾ ਵੀ ਲੱਗਾ ਤੇ ਮੇਰਾ ਜਿਹੜਾ ਕੰਮ ਹੈ ਉਹ ਮੈਡੀਕਲ ਰੋਲ ਹੈ ਤੇ ਜਿਹੜੀ ਇੱਥੇ ਆ ਕੇ ਮੇਰੀ ਜਲਾ ਪ੍ਰਸ਼ਾਸਨ ਨਾਲ ਮੈਡੀਕਲ ਪ੍ਰਸ਼ਾਸਨ ਨਾਲ ਸਿਵਲ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਕਿ ਸਾਡੇ ਜਿਹੜੇ ਬੰਦੇ ਆ ਚਾਹੇ ਸਾਡੇ ਆਸ਼ਾ ਵਰਕਰ ਆ ਮਾਤੀ ਪਰਪਸਰ ਵਰਕਰ ਆ ਫਾਰਮਾਸਿਸਟ ਡਾਕਟਰ ਜਿੰਨੇ ਵੀ ਸਾਡੇ ਪੈਰਾਮੈਡਿਕ ਸਟਾਫ ਹੈ ਜਿੰਨੇ ਵੀ ਸਾਡੇ ਸਿਵਲ ਸਭਨਾ ਸਾਰੇ ਉਹ ਡੇ ਟਾਈਮ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਆ ਔਰ ਜਿੱਥੇ ਤੱਕ ਹਰ ਜਗ੍ਹਾ ਤੇ ਦਵਾਈ ਪਹੁੰਚ ਰਹੀ ਆ ਬੋਟ ਰਾਹ ਪਹੁੰਚ ਰਹੀ ਆ ਇਕੋ ਸਾਡੇ ਆਪਣੇ ਬੰਦੇ ਵੀ ਬਿਮਾਰ ਹੋ ਰਿਹਾ ਸਾਡੇ ਬਹੁਤ ਸਾਰੇ ਵਰਕਰਸ ਦੇ ਆਪਣੇ ਘਰ ਡੁੱਬੇ ਹੋਏ ਆ ਲੇਕਿਨ ਉਹ ਸੇਵਾ ਭਾਵਨਾ ਨਾਲ ਕੰਮ ਕਰ ਰਿਹਾ ਇਸੇ ਤਰ੍ਹਾਂ ਬਹੁਤ ਸਾਰੀਆਂ ਐਨ ਜੀਓਜ਼ ਕੰਮ ਕਰ ਰਹੀਆਂ ਲੋਕਾਂ ਨੂੰ ਰਿਲੀਫ ਤੇ ਰੈਸਕਿਊ ਬਲਹੌੜ ਰਿਲੀਫ ਮਟੀਰੀਅਲ ਵੀ ਪਹੁੰਚ ਰਿਹਾ ਹੈਗਾ ਖਾਣਾ ਵੀ ਪਹੁੰਚ ਰਿਹਾ ਹੈ ਛੋਟੇ ਮवेशੀਆਂ ਵਾਸਤੇ ਦਦਾਰੂ ਪਸ਼ੂ ਲਈ ਚਾਰਾ ਵੀ ਪਹੁੰਚ ਰਿਹਾ ਔਰ ਸੁੱਕਾ ਰਾਸ਼ਨ ਸਭ ਤੋਂ ਜ਼ਿਆਦਾ ਜਿਹੜਾ ਡਵਾਈਸ ਜ਼ਰੂਰੀ ਹੁੰਦੀ ਆ ਉਹ ਸੁੱਕਾ ਰਾਸ਼ਨ ਤੇ ਪਾਣੀ ਹੁੰਦਾ ਸਾਡੀ ਕੋਸ਼ਿਸ਼ ਆ ਕਿ ਉਹਨਾਂ ਨੂੰ ਜਿਹੜਾ ਪਾਣੀ ਅਸੀਂ ਚਾਹੀਏ ਤੇ ਜੇ ਕੋਈ ਬਿਮਾਰ ਹੋਵੇ ਸੈਂਡ ਡਿਜ਼ੀਜ਼ ਹੋ ਰਹੀਆਂ ਐਂਟੈਰੀਆ ਡੈਂਗੀ ਉਹਦਾ ਵੀ ਰਿਸਕ ਬਣਿਆ ਹੋਇਆ ਤੇ ਜੁੜੀ ਥੋੜੀ ਜਿਹੀ ਤੇ ਲੋਡ ਸੀ ਜਿਹੜੀ ਉਹ ਸੀ ਮੈਂ ਅੱਜ ਇੰਡੀਅਨ ਮੈਡੀਕਲ ਐਸੋਸੀਏਸ਼ਨ ਨਾਲ ਗੱਲ ਕੀਤੀ ਔਰ ਉਹਨੂੰ ਮੈਂ ਕਿਹਾ ਵੀ 100 ਐਂਬੂਲੈਂਸ ਸਾਨੂੰ ਤੁਸੀਂ ਦਿਓ ਵੀ ਪੈਰਾਮੈਡੀਕਸ ਵੀ ਤੇ ਮੈਡੀਸਿਨਸ ਤੇ ਉਹ ਆਉਣੀਆਂ ਸ਼ੁਰੂ ਹੋ ਜਾਣਗੇ ਐਂਬੂਲੈਂਸ ਤੁਹਾਡੇ ਕੋਲ ਸਾਡੇ ਸਟਾਫ ਨੂੰ ਥੋੜਾ ਜਿਹਾ ਸਾਹ ਆਏਗਾ ਉਹਦੇ ਨਾਲ ਤੇ ਹੋਰ ਵੀ ਬਹੁਤ ਸਾਰੀਆਂ ਐਨ ਜੀ ਇਸ ਤੋਂ ਸਵਾਇ ਜਿਹੜੀ ਸਭ ਤੋਂ ਵੱਡੀ ਗੱਲ ਐ ਜੋ ਮੈਂ ਮਹਿਸੂਸ ਕੀਤਾ ਉਹ ਇਹ ਹੈਗਾ ਵੀ ਜਿਸ ਤਰ੍ਹਾਂ ਤੁਹਾਡੇ ਮੈਂ ਅੰਦਰ ਪਰਿਵਾਰਾਂ ਨੂੰ ਮਿਲ ਕੇ ਆਇਆ ਅਗਲੇ ਦੀ ਨਾ ਤਾਂ ਫਸਲ ਬਚੀ ਆ ਜੀ ਜ਼ਮੀਨ ਲੱਭਣੀ ਪਊਗੀ ਵੀ ਕਿੱਥੇ ਗਈ ਆ ਬਚੀ ਆ ਕਿ ਨਹੀਂ ਬਚੀ ਆ ਔਰ ਉਹਨਾਂ ਦੇ ਘਰ ਜਿਹੜੇ ਸੀਗੇ ਘਰਾਂ 'ਚ ਪਾਣੀ ਵੜ ਗਿਆ ਸਮਾਨ ਵੀ ਖਰਾਬ ਹੋ ਗਿਆ ਤੇ ਘਰ ਵੀ ਜਾਂ ਤਾਂ ਅਨਸੇਖ ਹੋ ਗਿਆ ਜਾਂ गिर ਗਿਆ ਜਾਂ ਮਤਲਬ ਰਹਿਣਯੋਗ ਨਹੀਂ ਰਿਹਾ ਇਹਨਾਂ ਲੋਕਾਂ ਨੂੰ ਇਸ ਵੇਲੇ ਸਾਡੇ ਜਿਹੜੇ ਆਪਣੇ ਭਰਾਵਾਂ ਦੀ ਲੋੜ ਹੈ ਤੇ ਮੈਂ ਖੁਦ ਇਹ ਫੈਸਲਾ ਕੀਤਾ ਕਿ ਦੋ ਪਰਿਵਾਰ ਇੱਕ ਕਿਸਾਨ ਦਾ ਪਰਿਵਾਰ ਤੇ ਇੱਕ ਮਜ਼ਦੂਰ ਦਾ ਪਰਿਵਾਰ ਮੈਂ ਅਡੌਪਟ ਕਰਾਂਗਾ ਜਿਹੜੇ ਸਾਡੇ ਲੋਕਲ ਲੀਡਰ ਚਾਹੇ ਐਮਐਲਏ ਸਾਹਿਬ ਹੋਣ ਡਿਪਟੀ ਕਮਿਸ਼ਨਰ ਜ਼ਿਲ੍ਹਾ ਪ੍ਰਸ਼ਾਸਨ ਸਾਡੇ ਸਿਹਤ ਵਾਲੇ ਹੋਣਗੇ ਅਸੀਂ ਵੈਰੀਫਾਈ ਆਈਡੈਂਟੀਫਾਈ ਕਰਾਂਗੇ ਤੇ ਉਹਦੇ ਨਾਲ ਅਸੀਂ ਉਹਨਾਂ ਦੇ ਅਕਾਊਂਟਸ ਵੈਰੀਫਾਈ ਕਰਕੇ ਆਧਾਰ ਕਰਕੇ ਸਾਰੇ ਅਸੀਂ ਉਹਨਾਂ ਨੂੰ ਕਰਾਂਗੇ ਅਸੀਂ 1-1 ਲੱਖ ਰੁਪਇਆ ਉਹਨਾਂ ਦੇ ਖਾਤੇ ਚ ਪਾੜਦਾ ਮਤਲਬ ਮੈਂ ਖੁਦ ਫੈਸਲਾ ਕੀਤਾ ਹੈ ਮੇਰਾ ਨਿੱਜੀ ਫੈਸਲਾ ਹੈ ਕਿ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਔਰ ਅਸੀਂ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਅਸੀਂ ਇੱਕ ਮਹੀਨੇ ਦੀ ਤਨਖਾਹ ਅਸੀਂ ਸਿਆਮ ਰੀਲੀਫ ਪਾਰਟਸ ਦੇਵਾਂਗੇ ਉਹ ਵੀ ਦੇਵਾਂਗੇ ਉਸ ਤੋਂ ਓਵਰ ਐਂਡ ਅਬਵ ਮੈਂ ਦੋ ਪਰਿਵਾਰ ਅਡਾਪਟ ਕੀਤੇ ਮੈਂ ਦੇ ਕੁਝ ਡਾਕਟਰਾਂ ਨਾਲ ਗੱਲ ਕੀਤੀ ਆ ਉਹਨਾਂ ਨੇ 5 5 ਮਤਲਬ ਟੋਟਲ 7 ਪਰਿਵਾਰਾਂ ਦੀ ਸਪਾਂਸਰਸ਼ਿਪੇ ਕੋ ਆ ਰਹੀ ਆ ਸੋ ਇਹ ਹਰ ਫਲੱਡ ਇਫੈਕਟਿਡ ਜ਼ਿਲ੍ਹੇ ਦੇ ਵਿੱਚ ਉਹ ਕਿ ਕੋਈ ਅਨੈਰਾਇਜ਼ ਨਾ ਮੇਰੀ ਗੱਲ ਹੋਈ ਹੈ ਮੈਨੂੰ ਉਮੀਦ ਹੈ ਕਿ ਅਸੀਂ ਬਹੁਤ ਸਾਰੇ ਪਰਿਵਾਰਾਂ ਦੀ ਇਸ ਤਰ੍ਹਾਂ ਜਿਹੜੇ ਸਾਰੇ ਹੋਰ ਵੀ ਜਿਹੜੇ ਦਾਨੀ ਸੱਜਣਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਕ ਪਰਿਵਾਰ ਨੂੰ ਅਡਾਪਟ ਕਰ ਲਓ ਉਹਦੇ ਨਾਲ ਗੱਲ ਕਰੋ ਔਰ ਉਹਨਾਂ ਦੇ ਖਾਤੇ ਦੇ ਵਿੱਚ ਸਿੱਧਾ ਡਾਇਰੈਕਟਲੀ ਜਿਹੜਾ ਵੈਰੀਫਾਈ ਕਰਨ ਤੋਂ ਬਾਅਦ ਉਹਦੇ ਖਾਤੇ ਦੇਖ ਲੱਖ ਰੁਪਇਆ ਪਾ ਦਿਓ ਤਾਂ ਕਿ ਜਦੋਂ ਬੰਦਾ ਆਪਣੇ ਘਰ ਵਾਪਸ ਜਾਵੇ ਉਹ ਖੜ ਕੇ ਆਪਣੇ ਘਰ ਨੂੰ ਦੇਖ ਜਾਵੇ ਤਾਂ ਉਹਦੀ ਜੇਬ ਦੇ ਵਿੱਚ 1 ਲੱਖ ਰੁਪਇਆ ਹੋਵੇ ਤੇ ਸੋਚੇ ਵੀ ਮੈਂ ਘਟੋ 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 ਆਪਣਾ ਜਿਹੜੀਆਂ ਇੱਟਾਂ ਹੈਗੀਆਂ ਸਾਰਾ ਕੁਝ ਹੈਗਾ ਤੇ ਮੈਂ ਆਪਣੇ ਬੱਚਿਆਂ ਲਈ ਸਰਦੀਆਂ ਆਉਣ